ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਆ ਲੈ ਫੋਟੋ ਭੱਜ ਗਈ।
ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਕੌਰੀ ਕੋਲੇ ਪਿੰਡ ਅਲਕੜੇ ਪਹੁੰਚੇ ਹਾਂ ਜੀ, ਗੱਲਬਾਤ ਕਰਾਵਾਂਗੇ ਬਾਈ ਨਾਲ।
ਅਰਬਨ ਆ ਫੋਟੋ ਲੈ।
ਪੰਜ ਤੁਹਾਨੂੰ ਨਗ ਦਿਖਾਵਾਂਗੇ, ਤਿੰਨ ਤੁਹਾਨੂੰ ਦਿਖਾਵਾਂਗੇ ਬੈੜਾਂ, ਇੱਕ ਬੈੜ ਤੋਕੜ ਗੱਬਣ ਵੀ ਆ ਵਿੱਚ, ਤੇ ਦੋ ਤੁਹਾਨੂੰ ਦਿਖਾਵਾਂਗੇ ਝੋਟੀਆਂ। ਗੱਲਬਾਤ ਸਾਰੀ ਕਰਾਵਾਂਗੇ, ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ ਹੈ, ਫਿਰ ਕਰਨਾ ਜੀ ਸੌਦਾ। ਆਹ ਦੇਖੋ ਜੀ, ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ ਕੌਰੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ,
ਉਨਾਨਵੇਂ ਛੇ ਛਿਆਸੀ ਜ਼ੀਰੋ ਤੇਈ ਅਠਵੰਜਾ ਬੂਟੇ।
ਜ਼ੀਰੋ ਤੇਈ ਅਠਵੰਜਾ, ਨਾਮ ਆਪਣਾ ਚਮਕੌਰ।
ਨਾਂ ਚਮਕੌਰ ਸਿੰਘ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਓਕੇ ਜੀ, ਤੇ ਨੇੜੇ ਆਪਾਂ ਨੂੰ ਮੇਨ ਭਦੌੜੀ ਆ ਗਿਆ।
ਮੇਨ ਭਦੌੜਾ ਗਿਆ।
ਤੇ ਅੱਜ ਆਪਾਂ ਪੰਜ ਨਗ ਦਿਖਾਉਣੇ ਆ ਬਾਈ।
ਹਾਂ ਪੰਜ ਨਗ ਦਿਖਾ।
ਚੰਗਾ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂ, ਕੰਮ ਕਾਰ ਬਹੁਤ ਸੋਹਣਾ ਬਾਈ।
ਕੰਮ ਕਾਰ ਵਧੀਆ ਚੱਲੀ? ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਬਾਈ,
ਬੂਟੇ ਪਹਿਲਣ ਝੋਟੀ ਸੂਈ ਵੀ ਆ, ਮਗਰ ਇਹਦੇ ਕੱਟੀ ਆ।
ਹੂੰ ਕੱਟੀ ਬਹੁਤ ਵੱਡੀ ਹੈ ਯਾਰ, ਡੇਢ ਮਹੀਨਾ।
ਇਹ ਸੂਈ ਨੂੰ ਹੋ ਗਿਆ ਉਹ ਮੰਨ ਕੇ ਚੱਲ ਡੇਢ ਮਹੀਨਾ, ਤੇ ਦੁੱਧ ਉਹਦੇ ਕੋਲੇ ਸਾਢੇ ਅੱਠ ਤੇ ਨੌ ਕਿਲੋ ਹੋਊ ਅੱਜ ਇਹਦੇ ਕੋਲੇ।
ਓਕੇ, ਤੇ ਚਵਾ ਕੇ ਦੇ ਦੋਗੇ ਦੋਨੇ ਟਾਈਮ?
ਹਾਂ ਚਵਾ ਕੇ ਦੋ ਡੰਗ ਚਵਾ ਕੇ ਦੇਵਾਂਗੇ।
ਲਿਆਓ ਜੀ ਖੋਲ ਕੇ ਤੋਰਾ ਕਰਾ ਦਈਏ ਚੈੱਕ। ਬਾਕੀ ਤਾਂ ਚੰਗੀ ਆ ਗਈ ਜੀ, ਦੰਦਾਂ ਜੀ ਹੋਊ ਹਨਾ ਬਾਈ, ਇਹ ਚੌਗੀ ਮੂੰਹੋਂ।
ਹਾਂ ਦੰਦਾਂ 'ਚ ਚੌਗੀ ਆ ਬੂਟੇ।
ਤੇ ਬਾਈ ਦਾ ਕਹਿਣਾ ਵੀ ਆਇਓ ਤੁਸੀਂ ਦੋ ਟਾਈਮ ਚੋ ਕੇ ਫਿਰ ਲੈ ਕੇ ਜਾਇਓ। ਆ ਦੇਖੋ ਕੱਦ ਕਾਠ ਚੰਗਾ, ਮਗਰ ਕੱਟੀ ਵੀ ਚੰਗੀ, ਰੇਟ ਜਮਾਂ ਜਾਇਜ਼ ਹੋਊਗਾ ਇਹਦਾ। ਆ ਦੇਖੋ ਸ਼ੈਨ ਵਗੈਰਾ ਫੁੱਲ ਕੁਆਲਿਟੀ ਚੰਗੀ ਆ ਗਈ।
ਐ ਕਰ ਬੰਨ
ਧਾਰ ਧਾਰ ਕਿਸੇ ਦੀ ਨਹੀਂ ਮਾਰ ਕੇ ਦਿਖਾਉਂਦੇ, ਥਣ ਲੇਵਾ ਨੇੜੇ ਤੋਂ ਕਰੋ ਚੈੱਕ ਜੀ। ਆਇਓ ਤੁਸੀਂ ਆਪਦੀਆਂ ਧਾਰਾਂ ਮਾਰ ਕੇ ਚਵਾਈ ਕਰਕੇ ਲੈ ਕੇ ਜਾਇਓ, ਠੀਕ ਹੈ ਜੀ। ਤੇ ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਹਾਂਜੀ, ਡਿਮਾਂਡ ਇਹਦੀ ਬਾਈ?
ਬੂਟੇ ਮੁੱਲ ਇਹਦਾ ਬਿਆਸੀ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਬਸ।
ਓਕੇ, ਤੇ ਹੁਣ ਬਾਈ ਦੋ ਨੰਬਰ।
ਬੂਟੇ ਸੂਈ ਵੀ ਆ ਮਹੀਨਾ ਸਵਾ ਮਹੀਨੇ ਦੀ, ਕੱਟੀ ਇਹਦੇ ਮਗਰ ਆ।
ਓਕੇ
ਇਹ ਆਪਣੇ ਕੋਲੇ ਰਾਤ ਹੀ ਆ, ਇਹਦੇ ਕੋਲੇ ਦੁੱਧ ਲੀਟਰ ਵਾਲਾ ਅੱਜ ਛੇ ਕਿਲੋ ਹੀ ਹੋਊ ਬਸ।
ਓਕੇ, ਖੋਲ ਲਿਓ। ਛੇ ਕਿਲੋ ਦੁੱਧ ਆ, ਕਿੰਨੇ ਕੁ ਚਿਰ ਦੀ ਸੂਈ ਆ ਬਾਈ?
ਸੂਈ ਨੂੰ ਇਹਨੂੰ ਸਵਾ ਡੇਢ ਮਹੀਨਾ ਹੋ ਗਿਆ ਹੋਣਾ ਬਸ ਇਹ।
ਛੇ ਕਿਲੋ ਦੁੱਧ ਮਿਣ ਕੇ ਲੈ ਜੇ।
ਹਾਂ ਛੇ ਕਿਲੋ ਐ ਲੀਟਰ ਵਾਲਾ ਹੋਊ ਅੱਜ ਇਹਦੇ ਕੋਲ।
ਓਕੇ ਜੀ, ਤੇ ਮਿਲਦੀ ਮੁਲਦੀ ਇੱਕ ਨੰਬਰ ਆ ਬਾਈ?
ਇੱਕ ਨੰਬਰ ਬੱਚੇ ਤੇ ਮਿਲਦੀ ਹੈ।
ਓਕੇ ਜੀ, ਬੱਚੇ ਤੇ ਮਿਲਦੀ ਆ ਝੋਟੀ। ਆਹ ਦੇਖੋ ਜੀ, ਥਣ ਲੇਵੇ ਵੀ ਸਾਫ ਸੁਥਰਾ। ਲੈ ਚਲੋ ਜੀ। ਆਹ ਦੇਖੋ ਜੀ।
ਲੈ ਫੜ
ਅੱਛਾ ਜੀ, ਤੇ ਬਾਈ ਜੀ ਛੇ ਕਿਲੋ ਦੁੱਧ ਆ, ਮਗਰ ਕੱਟੀ, ਤੇ ਰੇਟ ਕਿੰਨਾ ਕੁ ਜਾਇਜ਼ ਆ ਇਹਦਾ?
ਬਸ ਬੂਟੇ ਪੈਂਹਠ ਹਜ਼ਾਰ ਦੀ ਝੋਟੀ ਦੇ ਜੈ ਜਾ ਜਮਾ।
ਜਾਇਜ਼ ਰੇਟ ਆ ਨਾ ਤੋਕੜਾ
ਦੁੱਧ ਹੋਰ ਹੋਰ ਵੀ ਬਾਅਦ ਚੋਂ ਗਰੀਬ ਘਰੋਂ ਆਈ, ਅੱਜ ਛੇ ਲੀਟਰ ਜਾਣੀ ਲੀਟਰ ਹੀ ਹੋਣੇ ਆ ਬਸ ਸੇਵਾ ਨਾਲ।
ਉਹ ਦੁੱਧ ਯਾਰ ਸੇਵਾ ਨਾ ਦੇਣਾ ਵੀਰੇ, ਪੈਂਹਠ ਹਜ਼ਾਰ ਚ ਤੁਹਾਨੂੰ ਮਿਲ ਜਾਣੀ।
ਹਾਂਜੀ
ਤੇ ਹੁਣ ਵੀਰੇ ਇਹ ਤੋਕੜ ਗੱਬਣ ਬੈੜ
ਇਹ ਤੋਕੜ ਗੱਬਣਾ ਬੂਟੇ, ਦੁੱਧ ਇਹਦੇ ਕੋਲੇ ਬਾਰਾਂ ਕਿਲੋ ਐ ਪੂਰਾ ਲੀਟਰ ਵਾਲਾ, ਤੇ ਚਾਰ ਮਹੀਨਿਆਂ ਦੀ ਗੱਭਣਾ, ਪੰਜ ਤਰੀਕ ਨੂੰ ਪੰਜਵਾਂ ਲੱਗ ਜਾਣਾ।
ਲਿਆਓ। ਓਕੇ ਜੀ, ਓਕੇ, ਲਿਆਓ ਇਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ।
ਤੋਕੜ ਗੱਭਣ ਚੈੱਕ ਪਾਸ, ਚਾਰ ਮਹੀਨੇ ਚੈੱਕ ਪਾਸ ਤੇ ਪੰਜਵਾਂ ਲੱਗੂਗਾ ਬਾਈ।
ਚੈੱਕ ਪਾਸ। ਹਾਂਜੀ ਹਾਂਜੀ, ਪੰਜਵਾਂ ਲੱਗ ਜਾ।
ਓਕੇ, ਦੁੱਧ ਕਿੰਨਾ ਵੀਰੇ ਥੱਲੇ?
ਬਾਰਾਂ ਕਿਲੋ ਨੈਟ ਹੋਈ ਹੁਣ।
ਬਾਰਾਂ ਕਿਲੋ ਮਿਲਣ ਵਾਲਾ।
ਹਾਂਜੀ, ਮਿਲਣ ਵਾਲਾ।
ਓਕੇ ਜੀ, ਬਾਰਾਂ ਕਿਲੋ ਦੁੱਧ ਤੁਹਾਨੂੰ ਇਹ ਥੱਲੇ ਮਿਲੂਗਾ ਜੀ।
ਦੂਜਾ ਸੂਆ, ਬੈੜ ਸਨੱਖ ਪਾਉਣਾ ਬਹੁਤ ਆ ਬਾਕੀ।
ਦੂਜਾ ਸੂਆ ਰੀਜਨਲ, ਫੇਸ ਕੁਆਲਿਟੀ ਇੱਕ ਨੰਬਰ। ਤੇ ਦੂਜੇ ਸੂਆ ਸੂਈ ਵੀ ਕਿ ਦੂਜੇ ਸੂਏ ਵਾਸਤੇ ਗੱਭਣ?
ਦੂਜੇ ਵਾਸਤੇ ਗੱਭਣਾ ਬੂਟੇ।
ਪਹਿਲੇ ਸੂਏ ਸੂਈ ਵੀ ਥੋੜੀ ਜਰਸੀ ਤੇ ਐਚ ਐਫ ਚ ਆ ਗਈ ਹੈ ਨਾ, ਤੇ ਦੁੱਧ ਵੀ ਫੈਟ ਵਾਲਾ ਪਾਉਂਦੀਆਂ ਹੁੰਦੀਆਂ ਇਹ।
ਹਾਂਜੀ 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 ਹਾਂਜੀ।
ਆਹ ਦੇਖੋ ਜੀ, ਥਣ ਭਾਂਡਾ ਨੇੜੇ ਤੋਂ ਕਰ ਲਓ ਚੈੱਕ, ਸਾਰੀ ਜਾਣਕਾਰੀ।
ਬਾਕੀ ਸੀਲ ਠੰਡੀ ਬਥੇਰੀ ਆ, ਚਵਾਈ ਚੂਈ ਦੀ ਇੱਕ ਨੰਬਰ ਆ ਜਮਾ।
ਓਕੇ, ਤੇ ਪੈਸੇ ਬਾਈ ਇਹਦੇ ਕਿੰਨੇ ਆ?
ਬੂਟੇ ਪੰਜਾਹ ਹਜ਼ਾਰ ਦੀ ਬੱਸੀ ਦੇ ਦਾਂਗੇ।
ਓਕੇ ਜੀ, ਤੇ ਹੁਣ ਵੀਰੇ ਆ ਗਈ ਗਾਂ, ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਏ ਗਿਆ ਬੂਟੇ।
ਤੇ ਮਗਰ ਇਹਦੀ ਆਹ ਵੱਛੀ ਹੈ ਜੀ।
ਇਹਦੀ ਬੱਸੀ ਆਹਾ, ਇਹ ਸਵਾ ਦੀ ਲਾ ਲੇ, ਡੇਢ ਦੀ ਲਾ ਲੇ, ਮਹੀਨੇ ਦੀ ਮੰਨ ਲੇ ਕੋਈ ਇਹਨੂੰ।
ਅੱਜ ਫਿਰ ਸਾਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੇ ਕੰਮ ਦੇ ਸੌਦੇ ਤੇ ਜਮਾ ਲੋ ਰੇਟ ਹਨਾ।
ਹਾਂਜੀ ਹਾਂਜੀ, ਲੋ ਰੇਟ ਆ।
ਲਿਆਓ ਜੀ, ਇਹਨੂੰ ਵੀ ਕੱਢ ਲਿਓ ਬਾਹਰ।
ਬੂਟੇ ਦੁੱਧ ਹੋਊ ਇਹਦੇ ਕੋਲੇ ਸਤਾਰਾਂ ਕਿਲੋ ਹੁਣ, ਲੀਟਰ ਵਾਲਾ ਹੀ ਹੋਣਾ।
ਓਕੇ ਜੀ, ਸਤਾਰਾਂ। ਓਕੇ ਜੀ, ਸਤਾਰਾਂ ਕਿਲੋ ਦੁੱਧ।
ਹੂੰ
ਤੇ ਬਾਕੀ ਦੀ ਗੱਲ, ਸੂਆ ਬਾਈ ਕਿਹੜਾ ਸੂਆ?
ਆ ਜਾ।
ਤੀਜਾ।
ਸੂਆ ਤੀਜਾ,
ਓਕੇ ਜੀ, ਤੀਜਾ ਸੂਆ ਸੂਈ ਵੀ ਆ। ਆ ਦੇਖੋ ਜੀ, ਕੱਦ ਕਾਠ ਚੰਗਾ ਆ ਗਿਆ ਹਨਾ ਗੌਰੀ।
ਕੱਦ ਕਾਠ ਫੁੱਲ ਆ।
ਤੇ ਮਿਲਣ ਮੁਲਣ ਦੀ ਬਾਈ ਇੱਕ ਨੰਬਰ।
ਇੱਕ ਨੰਬਰ ਆ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਬੱਸੀ ਦੀ ਮਿਲਦੀ ਆ, ਕੋਈ ਚੱਕਰ ਨਹੀਂ।
ਹੁਣ ਕਿੰਨਾ ਦੁੱਧ ਰੈਡੀ ਦੱਸਿਆ?
ਸਤਾਰਾਂ ਕਿਲੋ ਹੋਊ।
ਸਤਾਰਾਂ ਕਿਲੋ। ਓਕੇ ਜੀ, ਲੀਟਰ ਮੈਂ ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਹਾਂਜੀ, ਲੀਟਰ ਮਾਰਨ ਵਾਲੇ ਹੋਊ ਬਸ।
ਬਾਕੀ ਵੱਡੀਆਂ ਵਹਿੜਾਂ ਦੇ ਵਿੱਚ ਆ ਗਈ, ਕੋਈ ਛੋਟੀ ਨਹੀਂ ਹੈਗੀ ਕਿਸੇ ਪਾਸਿਓਂ।
ਆ ਜਾ, ਲੈ ਫੜ।
ਲੈ ਚਲੋ ਜੀ, ਸਵੇਰ ਦੇ ਟਾਈਮ ਚਵਾਈ ਹੋਣੀ ਬਾਕੀ, ਆਪਾਂ ਵੀਡੀਓ ਬਣਾ ਰਹੇ ਹਾਂ ਨੌ ਵਜੇ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਬਾਈ ਗੌਰੀ ਧਾਰਾਂ ਧੂਰਾਂ ਦੀ ਓਕੇ ਆ?
ਇੱਕ ਨੰਬਰ ਆ ਬੂਟੇ ਜਮਾ।
ਹੂੰ, ਤੇ ਪੈਸੇ ਬਾਈ ਇਹਦੇ?
ਬੂਟੇ ਪਚਵੰਜਾ ਹਜ਼ਾਰ ਦੀ ਦੇਣੀ ਆ ਬਸ।
ਤੇ ਹੁਣ ਵੀਰੇ ਗਾਂ ਜਿਹੜੀ ਆ ਗਈ ਥੋੜੀ ਜਿਹੀ ਕ੍ਰਾਸ ਬੈਡ।
ਹਾਂਜੀ ਹਾਂਜੀ, ਇਹ ਕਰੋ ਸਰ।
ਹਾਂਜੀ, ਤੇ ਕੀ ਡਿਟੇਲ?
ਬੂਟੇ ਨੂੰ ਸੂਈ ਨੂੰ ਅੱਜ ਹੋ ਗਿਆ ਹੁਣ ਛੇਵਾਂ ਦਿਨ, ਦੁੱਧ ਦੇ ਕੋਲੇ ਦਸ ਕਿਲੋ ਹੋਣਾ ਲੀਟਰ ਵਾਲੀ ਬਸ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਫੜ ਪੁੱਤ।
ਆਹ ਦੇਖੋ ਜੀ, ਚੰਗੇ ਦੁੱਧ ਕਿੰਨਾ ਬਾਈ?
ਬੂਟੇ ਦਸ ਲੀਟਰ ਹੋਣਗੇ ਹੁਣ ਪੂਰੇ, ਪਰ ਉਪਰਾ ਕਰਦੀ ਆ, ਠੰਡੀ ਬਥੇਰੀ ਆ, ਠੰਡੀ ਦਾ ਕੋਈ ਅੰਤ ਨਹੀਂ, ਬਸ ਦੋਨੇ ਪਾਸੇ ਬਹਿ ਕੇ ਚੋਰਾ।
ਦਸ ਲੀਟਰ ਚੋਣ ਵਾਲਾ, ਠੰਡੀ ਚੋਣ ਜਾਣ ਦੀ ਬਹੁਤ। ਓਕੇ, ਠੰਡੀ ਸੀਲ ਪੂਰੀ।
ਠੰਡੀ ਸੀਲ ਫੁੱਲ ਆ ਬੂਟੇ, ਲੱਤ ਵਾਲੀ ਚੱਕ।
ਓਕੇ ਜੀ, ਧਾਰਾਂ ਧੂਰਾਂ ਦੇ ਇੱਕ ਨੰਬਰ ਹੈ ਫਿਰ।
ਚਵਾਈ ਇੱਕ ਨੰਬਰ ਆ ਬੂਟੇ ਜਮਾ।
ਓਕੇ, ਥਣ ਭਾਂਡੇ ਦੀ ਪੂਰੀ ਸਾਫ ਆ।
ਆ ਬਾਦੀ ਬੂਟੇ ਕਰੀ ਪੈਂਦੀ ਆ ਮਾੜੀ ਜਿਹੀ ਤਾਜੀ ਕਰਕੇ।
ਮਗਰ ਕੀ ਹੈ ਜੀ ਇਹਦੇ?
ਮਗਰ ਬੱਸਾ ਇਹਦੇ ਬੂਟੇ।
ਕਿੰਨੇ ਦਿਨਾਂ ਦੀ ਸੂਈ ਵੀ ਆ ਬਾਈ ਇਹ?
ਇਹਨੂੰ ਅੱਜ ਛੇਵਾਂ ਸੱਤਵਾਂ ਦੇਣੀ ਆ ਬੂਟੇ ਬਸ।
ਤੇ ਦਸ ਕਿਲੋ ਦੁੱਧ ਤੇ ਪੈਸੇ ਕਿੰਨੇ ਆ? ਠੰਡੀ ਬਹੁਤ ਆ ਯਾਰ ਹਨਾ।
ਬਾਹਲੀ ਠੰਡੀ ਆ ਬੂਟੇ, ਜਿਵੇਂ ਮਰਜੀ ਬੈਠਾ ਰਹੇ ਬੱਚਾ, ਚੱਕਰ ਹੀ ਨਹੀਂ ਕੋਈ।
ਓਕੇ,
ਬੂਟੇ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਸ, ਬਸ ਮਾਨਤਾਨ ਕਰ ਦਾਂਗੇ।
ਮਾਨਦਾਨ ਨੰਬਰ ਬੋਲ ਦਿਓ ਫਿਰ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ।
ਜਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਅਲਕੜੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਦੋ ਤੁਹਾਨੂੰ ਝੋਟੀਆਂ ਦਿਖਾਤੀਆਂ ਗਈਆਂ ਤੇ ਦੋ ਦਿਖਾਤੀਆਂ, ਤਿੰਨ ਦਿਖਾਤੀਆਂ ਸੌਰੀ ਬੈੜਾਂ, ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਥੱਲੇ ਸਤਾਰਾਂ ਕਿਲੋ ਦੁੱਧ, ਇੱਕ ਥੱਲੇ ਦਸ ਕਿਲੋ, ਸਾਰੇ ਰੇਟ ਆ ਵਿੱਚ। ਜਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈ ਦੇ ਭਦੌੜ। ਧੰਨਵਾਦ ਜੀ।